ਨਸ਼ੇ ਦੀ ਦਲਦਲ 'ਚ ਕਿਉਂ ਨਹੀਂ ਨਿਕਲਿਆ ਜਾ ਰਿਹਾ ਤੁਹਾਡੇ?
ਨਿਕਲਿਆ ਤਾਂ ਨਹੀਂ ਇਸ ਕਰਕੇ ਨਹੀਂ ਜਾ ਰਿਹਾ ਕਿਉਂਕਿ ਨਸ਼ਾ ਜੀ ਮਿਲੀ ਜਾਂਦਾ ਜੀ ਸਾਨੂੰ। ਇਹ ਸਰਕਾਰ ਨੂੰ ਮੇਰਾ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਸਾਡੇ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾਵੇ ਜੀ, ਵੀ ਜਿਹੜਾ ਸਾਨੂੰ ਨਸ਼ਾ ਮਿਲਣ ਤੋਂ ਬੰਦ ਹੋ ਸਕੇ।
ਕਿੱਥੋਂ ਪੈਸੇ ਕਿੱਥੋਂ ਲੈ ਕੇ ਆ ਰਹੇ ਹੋ? ਕੀ ਕੰਮ ਕਰਦੇ ਹੋ ਕੋਈ? ਤੁਹਾਡੀ ਮਾਤਾ ਨੇ ਦੋਸ਼ ਲਗਾਇਆ ਨੇ ਘਰ ਦਾ ਸਮਾਨ ਵੇਚਤਾ ਜਾਂ ਗਹਿਣੇ ਵੇਚਤੇ, ਇਹ ਤੁਸੀਂ ਕਿਉਂ ਵੇ- ਵੇਚੇ ਕਿਉਂ?
ਨਸ਼ੇ ਦੀ ਤੋੜ ਕਰਕੇ।
ਕਿਉਂਕਿ ਨਸ਼ੇ ਨੂੰ ਲੈ ਕੇ ਪੁਲਿਸ ਕੋਲ ਵੀ ਤੁਸੀਂ ਅਪਰੋਚ ਕੀਤੀ ਹੋਏਗੀ ਕਿ ਪੁਲਿਸ ਕੀ ਕਹਿੰਦੀ ਹੈ?
ਪੁਲਿਸ ਇਹੀ ਕਹਿੰਦੀ ਹੈ ਜੀ ਵੀ ਤੁਸੀਂ ਮਾੜਾ ਮੋਟਾ ਵੀ ਸਾਨੂੰ ਦੱਸਿਆ ਕਰੋ ਕੋਈ ਗੱਲ ਹੁੰਦੀ ਜੀ। ਅਸੀਂ ਸਾ ਦੱਸਿਆ ਬਥੇਰਾ, ਸਾਡੀ ਕਿਸੇ ਨੇ ਨਹੀਂ ਸੁਣਵਾਈ ਕਰੀ ਹੈਗੀ। ਸੁੱਤਾ ਉੱਠਦੀ ਪੈਸੇ ਭਾਲਦਾ, ਕਿੱਥੋਂ ਦਈਏ ਜੀ?
ਨਹੀਂ, ਸਰਕਾਰ ਤਾਂ ਕਹਿੰਦੀ ਹੈ ਨਸ਼ਾ ਖਤਮ ਹੋ ਗਿਆ ਪਿੰਡਾਂ ਦੇ ਵਿੱਚ।
ਨਾ ਜੀ ਨਾ, ਜਮਾ ਖਤਮ ਨਹੀਂ ਹੋਇਆ। ਸਾਡੇ ਪਤਾ ਤਾਂ ਲੈ ਲਹਾਨ ਦੇ ਮੁੰਡੇ ਸਾਡੇ ਪਿੰਡ ਵਿੱਚ ਮਰ ਰਹੇ ਨੇਗੇ।
ਇੱਕ ਪਾਸੇ ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾ ਰਿਹਾ, ਪਿੰਡ ਦੇ ਨੌਜਵਾਨ ਜਿਹੜੇ ਨੇ ਉਹ ਨਸ਼ਿਆਂ ਦੀ ਦਲਦਲ ਤੋਂ ਨਿਕਲ ਰਹੇ ਨੇ, ਲੇਕਿਨ ਤਸਵੀਰਾਂ ਨਾਭਾ ਦੇ ਪਿੰਡ ਲਵਾਣੇ ਦੀਆਂ ਨੇ, ਜਿੱਥੇ ਇੱਕ ਨਸ਼ੇ ਦੇ ਵਿੱਚ ਪੀੜਤ ਨੌਜਵਾਨ ਅ, ਜਿਹੜਾ ਉਹ ਅ, ਸਾਡੇ ਨਾਲ ਮੌਜੂਦ ਹੈ, ਅ, ਕਿਉਂਕਿ ਜਾਣਦੇ ਆ ਇਹ ਪਿੰਡ ਲਵਾਣਾ ਖੜੇ ਆ ਜਿੱਥੇ ਪਹਿਲਾਂ ਵੀ ਅ, ਇੱਕ ਓਵਰਡੋਜ਼ ਨਾਲ ਨਸ਼ੇ ਦੇ ਨੌਜਵਾਨ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਇੱਕ ਕਮੇਟੀ ਬਣੀ, ਪਿੰਡ ਦੇ ਵਿੱਚ ਨਸ਼ਾ ਖਤਮ ਹੋਇਆ, ਲੇਕਿਨ ਦੁਬਾਰਾ ਇੱਕ ਵਾਰ ਫੇਰ ਇਹ ਦੋਸ਼ ਲੱਗੇ ਨੇ ਵੀ ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਜਿਹੜਾ ਦੁਬਾਰਾ ਵਿਕਣ ਲੱਗਿਆ ਤੇ ਸਾਡੇ ਨਾਲ ਉਹ ਨੌਜਵਾਨ ਹੈ ਅ, ਜਿਹੜਾ ਇਸ ਨਸ਼ੇ ਦੀ ਦਲਦਲ ਵਿੱਚ ਫਸਿਆ ਹੋਇਆ। ਅ, ਕੀ ਲੱਗਦਾ ਕੀ ਹੈ ਜੀ, ਇਹ ਨਸ਼ੇ ਦੀ ਦਲਦਲ ਵਿੱਚ ਕਿਉਂ ਨਹੀਂ ਨਿਕਲਿਆ ਜਾ ਰਿਹਾ ਤੁਹਾਡੇ ਕੋਲ?
ਨਿਕਲਿਆ ਤਾਂ ਨਹੀਂ ਇਸ ਕਰਕੇ ਨਹੀਂ ਜਾ ਰਿਹਾ ਕਿਉਂਕਿ ਨਸ਼ਾ ਜੀ ਮਿਲੀ ਜਾਂਦਾ ਜੀ ਸਾਨੂੰ।
ਹੂੰ
ਜੇ ਨਸ਼ਾ ਨਾ ਮਿਲੇ ਜੀ ਫਿਰ ਅਸੀਂ ਛੱਡ ਸਕਦੇ ਹਾਂ ਜੀ।
ਹੂੰ
ਇਹ ਸਰਕਾਰ ਨੂੰ ਮੇਰਾ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਸਾਡੇ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾਵੇ ਜੀ, ਵੀ ਜਿਹੜਾ ਸਾਨੂੰ ਨਸ਼ਾ ਮਿਲਣ ਤੋਂ ਬੰਦ ਹੋ ਸਕੇ।
ਕਿੰਨੇ ਚਿਰ ਤੋਂ ਤੁਸੀਂ ਨਸ਼ਾ ਕਰ ਰਹੇ ਹੋ?
ਮੈਂ ਜੀ ਤਿੰਨ ਚਾਰ ਸਾਲ ਤੋਂ ਜੀ।
ਤਿੰਨ ਚਾਰ ਸਾਲ ਤੋਂ ਨਸ਼ਾ ਕਰ ਰਹੇ ਹੋ।
ਹਾਂ ਜੀ।
ਫਿਰ ਕਿੱਥੋਂ ਪੈਸੇ ਕਿੱਥੋਂ ਲੈ ਕੇ ਆ ਰਹੇ ਹੋ? ਕੀ ਕੰਮ ਕਰਦੇ ਹੋ ਕੋਈ?
ਨਾ ਜੀ, ਕੰਮ ਨਹੀਂ ਕੋਈ ਕਰਦਾ ਹੈਗਾ ਜੀ, ਦਿਹਾੜੀ ਵਗ ਜਾਂਦਾ ਜੀ ਬਸ।
ਹੂੰ ਹੂੰ ਜਿਹੜੇ ਉਹ ਤੋਂ ਪੈਸੇ ਮਿਲਦੇ ਨੇ ਉਹ ਨਸ਼ੇ 'ਚ ਲੈ ਲੈਂਦੇ ਫਿਰ?
ਹਾਂ ਜੀ, ਨਸ਼ਾ ਕਰ ਲੈਂਦਾ ਜੀ।
ਨਸ਼ਾ ਕਰ ਲੈਂਦੇ।
ਹਾਂ।
ਜਿਹੜੇ ਅ, ਪ- ਅ, ਤੁਹਾਡੀ ਮਾਤਾ ਨੇ ਦੋਸ਼ ਲਗਾਇਆ ਨੇ ਘਰ ਦਾ ਸਮਾਨ ਵੇਚਤਾ ਜਾਂ ਗਹਿਣੇ ਵੇਚਤੇ, ਇਹ ਤੁਸੀਂ ਕਿਉਂ ਵੇ- ਵੇਚੇ ਕਿਉਂ?
ਨਸ਼ੇ ਦੀ ਤੋੜ ਕਰਕੇ ਜੀ।
ਹੂੰ ਕਿੱਥੇ ਵੇਚ ਕੇ ਆਏ?
ਭਾਦਸੋਂ ਜੀ।
ਹੂੰ ਕਿੰਨੇ ਪੈਸੇ ਲਿੱਤੇ ਜੀ?
ਉਹਨੂੰ ਅਸੀਂ ਵੇਚਣ ਦੇ ਲਈ ਕਿਹਾ ਸੀ ਵੀ ਤੂੰ ਸਾਤੋਂ ਗਹਿਣੇ ਵੇ ਲੈ ਲਾ, ਉਹ ਕਹਿੰਦਾ ਵੀ ਮੈਂ ਗਹਿਣੇ ਲੈਂਦਾ ਨਹੀਂ ਵੀ ਹੈਗਾ, ਵੀ ਤੁਹਾਡੇ ਗਹਿਣੇ ਰੱਖ ਲੈਂਦਾ।
ਹੂੰ
ਅਸੀਂ ਉਹਦੇ ਤੋਂ ਮੁੱਲ ਲਵਾਇਆ ਵੀ ਗਹਿਣੇ ਕਿੰਨੇ ਦੇ ਨੇ, ਉਹ ਕਹਿੰਦਾ ਵੀ ਚਾਲੀ ਹਜ਼ਾਰ ਰੁਪਏ ਦੇ ਇਹ ਗਹਿਣੇ ਨੇ।
ਹੂੰ
ਉਹ ਕਹਿੰਦਾ ਮੈਂ ਵੀ ਮੈਂ ਤੁਹਾਨੂੰ ਚਾਲੀ ਹਜ਼ਾਰ ਰੁਪਈਆ ਨਹੀਂ ਕਹਿੰਦਾ ਦਿੰਦਾ ਹੈਗਾ, ਵੀ ਮੈਂ ਤੁਹਾਨੂੰ ਵੀਹ ਹਜ਼ਾਰ ਰੁਪਈਆ ਦੇ ਦਿੰਦਾ, ਵੀ ਆਪਦਾ ਛਡਾਵਾ ਕੇ ਲੈ ਜਿਓ।
ਹੂੰ ਵੀਹ ਹਜ਼ਾਰ ਰੁਪਏ ਲੈ ਲਿਆ।
ਹਾਂ ਜੀ, ਵੀਹ ਹਜ਼ਾਰ ਰੁਪਈਆ ਦੇ ਦਿੱਤਾ ਉਹਨਾਂ ਨੇ।
ਫਿਰ ਤੁਸੀਂ ਜਦੋਂ ਅ, ਚੋਰੀ ਕਰ ਰਹੇ ਸੀ ਆਪਣੇ ਘਰ ਦਾ ਸਮਾਨ, ਤੁਹਾਡੀ ਪਹਿਲਾਂ ਹੀ ਮਾਤਾ ਮਜ਼ਦੂਰੀ ਕਰਦੀ ਹੈ, ਹੈਨਾ, ਕੀ ਲੱਗਦਾ ਤੁਹਾਨੂੰ ਤ- ਤਕਲੀਫ ਨਹੀਂ ਹੋਈ?
ਹਾਂ ਜੀ।
ਕੀ ਹੋਇਆ?
ਤਕਲੀਫ ਜੀ ਨਸ਼ੇ ਦੀ ਤੋੜ ਤੀ ਜੀ, ਤੋੜ ਦੇ ਵਿੱਚ ਜੀ ਕੁਛ ਵੀ ਨਹੀਂ ਪਤਾ ਲੱਗਿਆ ਹੈਗਾ ਜੀ। ਨਸ਼ੇ ਦੀ ਤੀ ਬਸ ਇੱਕ ਜੀ ਵੀ।
ਸਰਕਾਰ ਕਹਿ ਰਹੀ ਹੈ ਪਿੰਡਾਂ 'ਚੋਂ ਨਸ਼ਾ ਖਤਮ ਹੋ ਗਿਆ, ਲਵਾਣੇ ਪਹਿਲਾਂ ਵੀ ਇੱਕ ਓਵਰਡੋਜ਼ ਨਾਲ ਮੌਤ ਹੋਈ ਆ, ਫਿਰ ਅ, ਤੁਸੀਂ ਅ, ਇਸ ਤੋਂ ਕਿਵੇਂ ਕਿਉਂ ਨਹੀਂ ਬਾਹਰ ਆ ਰਹੇ?
ਬਾਹਰ ਆਉਣ ਨੂੰ ਸਾਰਾ ਜੀਅ ਤਾਂ ਕਰਦਾ ਜੀ, ਦਿਲ ਤਾਂ ਕਰਦਾ ਆ, ਪਰ ਜੀ ਸਮਾਨ ਸਾਨੂੰ ਮਿਲ ਹੀ ਜਾਂਦਾ ਜੀ।
ਬਾਕੀ ਰਲ ਕੇ ਕਰਦੇ ਹੋ? ਕਈ ਮੁੰਡੇ ਲੜ- ਰਲ ਕੇ ਕਰਦੇ ਹੋ?
ਹਾਂ ਜੀ, ਦੋ ਤਿੰਨ ਮੁੰਡੇ ਅਸੀਂ ਇਕੱਠੇ ਹੋ ਕੇ ਪੈਸੇ ਇਕੱਠੇ ਕਰਕੇ ਜੀ ਫੇਰ ਲੈ ਕੇ ਆਉਂਦੇ ਹਾਂ ਜੀ।
ਫਿਰ ਲੈ ਕੇ ਆਉਂਦੇ ਹੋ।
ਹਾਂ ਜੀ।
ਇਹ ਪੀੜਤ ਨੌਜਵਾਨ ਜਿਹੜਾ ਨਸ਼ਿਆਂ ਦੀ ਦਲਦਲ ਵਿੱਚ ਫਸਿਆ ਹੋਇਆ, ਲਬਾਣਾ ਪਿੰਡ ਖੜੇ ਆ, ਅ, ਇਹ ਜਵਾਬ ਜਿਹੜਾ ਪੰਜਾਬ ਸਰਕਾਰ ਨੂੰ ਆ, ਜਿਹੜੀ ਦਾਅਵਾ ਕਰਦੀ ਹੈ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ। ਨੌਜਵਾਨ ਨੇ ਦੱਸਿਆ ਕਿਸ ਤਰ੍ਹਾਂ ਲਵਾਣਾ ਪਿੰਡ ਦੇ ਵਿੱਚ ਜਿਹੜਾ ਨਸ਼ਾ ਆਮ ਮਿਲ ਰਿਹਾ, ਜਿਸ ਕਰਕੇ ਜਿਹੜੇ ਨੌਜਵਾਨ ਨੇ ਨਾ ਚਾਹੁੰਦੇ ਹੋਏ ਵੀ ਇਹ ਨਸ਼ਾ ਕਰ ਰਹੇ ਨੇ, ਤੇ ਜੇਕਰ ਸਰਕਾਰ ਇਹਨਾਂ ਦੀ ਮਦਦ ਕਰੇ, ਪੁਲਿਸ ਇਹਨਾਂ ਦੀ ਮਦਦ ਕਰੇ, ਨਸ਼ਾ ਪਿੰਡ ਦੇ ਵਿੱਚ ਬੰਦ ਹੋ ਜਾਵੇ, ਤਾਂ ਸ਼ਾਇਦ ਇਹ ਨਸ਼ੇ ਦੀ ਦਲਦਲ ਵਿੱਚੋਂ ਨਿਕਲ ਸਕਦੇ ਹਨ। ਤੁਹਾ- ਕੀ ਲੱਗਦਾ ਜੀ, ਕਦੋਂ ਤੋਂ ਤੁਹਾਡਾ ਬੇਟਾ ਜਿਹੜਾ ਨਸ਼ੇ ਕਰ ਰਿਹਾ?
ਹੋ ਗਏ ਜੀ ਉਹਨੂੰ ਅੱਠ ਨੌ ਸਾਲ ਕਰਦੇ ਨੂੰ ਨਸ਼ਾ, ਵੀ ਮੇਰੀਆਂ ਚੀਜ਼ਾਂ ਚੱਕ ਚੱਕ ਵੇਚੀ ਜਾਂਦਾ। ਨੌਕਰੀ ਮਿਲੀ ਤੀ ਜੀ ਉਹ ਛੱਡਤੀ। ਵੀ ਹੁਣ ਸਾਨੂੰ ਆਈਆਂ ਜੀ, ਸਾਨੂੰ ਪਰਾਂ ਨਹੀਂ ਹੋਣ ਦਿੰਦਾ ਹੈਗਾ, ਸਾਡੇ ਨੁਕਸਾਨ ਕਰਦਾ ਜੀ। ਪੱਖੇ ਨਹੀਂ ਛੱਡੇ, ਲਸੀੜੀਆਂ ਨਹੀਂ ਛੱਡੀਆਂ, ਕਣਕ ਢੋਲ ਖਾਲੀ ਕਰਤਾ। ਵੀ ਅਸੀਂ ਇਹੀ ਸੋਚਦੇ ਹਾਂ ਕਿ ਵੀ ਜਾਂ ਤਾਂ ਚਿੱਟਾ ਬੰਦ ਹੋਣਾ ਚਾਹੀਦਾ ਜੀ, ਸਾਨੂੰ ਸੱਚਾਈ ਮਿਲਣੀ ਚਾਹੀਦੀ, ਜਿਹੜੇ ਮੇਰਾ ਹੁਣ ਇਹਨੇ ਚੀਜ਼ਾਂ ਵੇਚੀਆਂ ਨੇ ਉਹ ਵਾਪਸ ਸਾਨੂੰ ਮਿਲਣੀਆਂ ਚਾਹੀਦੀਆਂ ਨੇ।
ਤੁਹਾਡੇ ਪਿੰਡ 'ਚ ਪਹਿਲਾਂ ਵੀ ਨਸ਼ੇ ਨੂੰ ਲੈ ਕੇ ਖਬਰ ਹੋਈ ਸੀ, ਕਿੰਨਾ ਹੁਣ ਕਿੰਨਾ ਕੁ ਨਸ਼ਾ ਵਿਕ ਰਿਹਾ ਜੀ ਜਿਹੜਾ?
ਹੁਣ ਜੀ ਵੱਧ ਤੋਂ ਵੱਧ ਵਿਕ ਰਿਹਾ ਨਸ਼ਾ ਸਾਡੇ। ਕੋਈ ਐ ਨਹੀਂ ਹੈਗਾ ਵੀ ਸਾਨੂੰ ਸਾਡੇ ਜਦੋਂ ਸਾਡਾ ਮੁੰਡਾ ਕਰਦਾ ਵੀ ਨਸ਼ਾ ਘੱਟ ਹੈ, ਨਸ਼ਾ ਪੂਰਾ ਹੀ ਹੈ।
ਦੁਬਾਰਾ ਨਸ਼ਾ ਪੂਰਾ
ਹਾਂਜੀ ਹਾਂ, ਕਈ ਕਈ ਵਾਰੀ ਜੀ ਲਾਉਂਦਾ ਇਹ, ਖਾਨੀ ਕਿੱਥੋਂ ਮਿਲ ਜਾਂਦਾ, ਗਾਦਣੇ ਫੜ ਲਿਆਉਂਦਾ ਜੀ। ਸਾਨੂੰ ਐ ਹੁਣ ਅਸੀਂ ਕਿਹੜਾ ਮਗਰ ਫਿਰਦੇ ਹਾਂ ਜੀ ਵੀ ਕਿੱਥੋਂ ਲਿਆਉਂਦਾ ਗਾ, ਆਹੀ ਕਹਿੰਦੇ ਨੇ ਵੀ ਰੋਟੀ ਦੇ ਪੁਲਾਂ ਤੋਂ।
ਰੋੜੀ ਦੇ ਬੋਲੋ ਤੂੰ।
ਹਾਂਜੀ।
ਇਹ ਜਿਹੜੇ ਗਹਿਣਿਆਂ ਦਾ ਰੌਲਾ ਪਿਆ, ਅ, ਤੁਹਾਡੇ ਕਿੰਨੇ ਗਹਿਣੇ ਸੀ, ਕਿੱਥੇ ਤੁਸੀਂ ਗਏ ਹੋਏ ਸੀ, ਕਿਵੇਂ ਬੇਟਾ ਉਹ ਜਿਹੜਾ ਲੈ ਕੇ ਗਿਆ ਤੁਹਾਡਾ?
ਉਹ ਜੀ ਅਸੀਂ ਘਰ ਨਹੀਂ ਹੈਗੇ ਤੇ ਅਸੀਂ ਨਾਭੇ ਬਾਗੇ ਦਵਾਈ ਲੈਣ, ਕੁੜੀ ਮੇਰੇ ਨਾਲ ਤੀ, ਘਰੇ ਕੋਈ ਹੈ ਨਹੀਂ ਤੀ ਜੀ। ਅਸੀਂ ਜਿੰਦੇ ਲਾ ਕੇ ਬਾਗੇ ਵੀ ਚੱਲ ਇਹ ਕਿਹੜਾ ਹੁਣ ਸੁੱਤਾ ਪਿਆ ਵੀ ਚੱਕੂਗਾ ਚੀਜ਼ਾਂ। ਇਹਨੇ ਸੋਚਿਆ ਵੀ ਮੰਮੀ ਘਰੇ ਨਹੀਂ ਹੈਗੀ, ਨਾਲੇ ਵੀ ਮੇਰੀ ਭੈਣ ਨਾਲ ਹੈਗੀ ਉਹਦੇ, ਤੇ ਮੈਂ ਇਹਨੇ ਖੋਲ੍ਹਿਆ ਸਟੋਰ ਦਾ ਜਿੰਦਾ ਜੀ, ਸਟੋਰ ਦਾ ਜਿੰਦਾ ਖੋਲ੍ਹ ਕੇ ਦੂ- ਪੇ- ਪੇਟੀ ਦਾ ਲੋਕ ਤੋੜ ਲਿਆ।
ਕੀ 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 ਚੱਕਿਆ ਉਹ ਚੋਂ?
ਕੀ ਕੀ ਚੱਕਿਆ ਜੀ ਉਹ ਚੋਂ? ਇੱਕ ਤਾਂ ਕਾਂਟੇ ਤੇ ਮੇਰੇ ਦੋ ਸਾਂਪਾਂ ਦੀਆਂ ਤੇ ਇੱਕ ਪੈਰਾਂ ਦੀਆਂ ਝਾਂਜਰਾਂ, ਚਾਰੇ ਟੂਮਾਂ ਚੱਕ ਲਈਆਂ ਜੀ।
ਫਿਰ ਕਿੱਥੇ ਲੈ ਗਿਆ ਜੀ ਉਹ?
ਉਹ ਜੀ ਭਾਰਸੋਂ ਵੇਚਿਆ ਆ, ਲੈ ਕੇ ਮੁੰਡਿਆਂ ਨੂੰ ਨਾਲ ਭਾਰਸੋਂ ਵੇਚਿਆ ਆ। ਉੱਥੇ ਭਾਰਸੋਂ ਵੇਚ ਕੇ ਜੀ ਸਾਨੂੰ ਥੋੜ੍ਹੇ ਦਿਨਾਂ ਬਾਅਦ ਪਤਾ ਲੱਗਿਆ, ਚੱਕੀਆਂ ਤਾਂ ਮੰਗਲਵਾਰ ਨੇ, ਸਾਨੂੰ ਵੀਰਵਾਰ ਨੂੰ ਪਤਾ ਲੱਗਿਆ। ਅਸੀਂ ਜੀ ਦੇਖਿਆ, ਆਪਦਾ ਸਾਰਾ ਚੈੱਕ ਕਰਿਆ ਸਮਾਨ, ਸਾਨੂੰ ਮਿਲੀਆਂ ਨਹੀਂ ਹੈਗੀਆਂ ਉਹ ਚੀਜ਼ਾਂ। ਫਿਰ ਅਸੀਂ ਪੁੱਛਿਆ, ਨਸ਼ੇ 'ਚ ਦੱਸਤਾ ਵੀ ਮੈਂ ਭਾਰਸੋਂ ਵੇਚਿਆ ਆ।
ਰੁਪਈਆ ਵੀਹ ਹਜ਼ਾਰ ਲਿਆਇਆ ਉਹਨਾਂ ਤੋਂ, ਬਾਕੀ ਪੈਸੇ ਨਾਲ ਦੇ ਮੁੰਡਿਆਂ ਨੇ ਖਾ ਲਏ। ਕੱਲਾ ਨਹੀਂ ਤੀ ਜੀ, ਚਾਰ ਜਣੇ ਤੇ।
ਤੁਹਾਡੇ ਗਹਿਣੇ ਵੀ ਗਏ ਤੇ ਪੈਸੇ ਨਸ਼ੇ ਦੇ ਵਿੱਚ ਉਹਨੇ ਮੁੰਡੇ ਨੇ?
ਹਾਂਜੀ ਹਾਂ, ਸਾਡੇ ਗਹਿਣੇ ਵੀ ਗਏ, ਸਾਡੇ ਨ- ਹਲੇ ਮਿਲਿਆ ਨਹੀਂ ਸਾਨੂੰ ਸਮਾਨ ਤੇ ਸਾਡੇ ਪੈਸੇ ਵੀ।
ਨਹੀਂ, ਹੁਣ ਵਾਪਸ ਨਹੀਂ ਮੋੜ ਰਿਹਾ ਉਹ ਗਹਿ- ਜਿਹੜਾ ਸੁਨਿਆਰਾ ਜਿਹੜਾ?
ਨਾ ਜੀ, ਉਹਨੇ ਐ ਕਹਿਤਾ, ਕਹਿੰਦਾ ਕੱਲ੍ਹ ਤੇ ਗੱਲ ਹੈ ਵੀ ਕੁਛ ਨਹੀਂ ਹਲੇ ਮੋੜਨ ਦੀ ਕੋਈ ਬਣੀ ਸਾਡੀ ਗੱਲ। ਹੁਣ ਮੈਨੂੰ ਐ ਲੱਗਦਾ ਜੀ ਪੈਸੇ।
ਪੁਲਿਸ ਕੀ ਸਾਥ ਦੇ ਰਹੀ ਹੈ ਕੋਈ? ਕਿਉਂਕਿ ਨਸ਼ੇ ਨੂੰ ਲੈ ਕੇ ਪੁਲਿਸ ਕੋਲ ਵੀ ਤੁਸੀਂ ਅਪਰੋਚ ਕੀਤੀ ਹੋਵੇਗੀ ਕਿ ਪੁਲਿਸ ਕੀ ਕਹਿੰਦੀ ਹੈ?
ਪੁਲਿਸ ਇਹੀ ਕਹਿੰਦੀ ਹੈ ਜੀ ਵੀ ਤੁਸੀਂ ਮਾੜਾ ਮੋਟਾ ਵੀ ਸਾਨੂੰ ਦੱਸਿਆ ਕਰੋ ਕੋਈ ਗੱਲ ਹੁੰਦੀ ਜੀ। ਅਸੀਂ ਸਾ ਦੱਸਿਆ ਬਥੇਰਾ, ਸਾਡੀ ਕਿਸੇ ਨੇ ਨਹੀਂ ਸੁਣਵਾਈ ਕਰੀ ਹੈਗੀ। ਨਾ ਜੀ, ਇਹ ਜਦ ਮੁੰਡਾ ਸਿਲੰਡਰ ਸਲੰਡਰਾਂ ਨੂੰ ਅੱਗ ਲਾਉਂਦਾ ਤੀ, ਗੱਦੇ ਫੂਕਦਾ ਤੀਗਾ, ਮੈਂ ਬਹੁਤ ਫਿਰੀ ਹਾਂ ਜੀ, ਮੇਰੀ ਕਿਸੇ ਨੇ ਨਹੀਂ ਸੁਣੀ ਹੈਗੀ।
ਪੁਲਿਸ ਵੀ ਸਾਥ ਨਹੀਂ ਦਿੰਦੀ, ਲੇਕਿਨ ਜਿਹੜੀ ਜਿਹੜਾ ਨਸ਼ਾ ਜਿਵੇਂ ਪਹਿਲਾਂ ਬੰਦ ਹੋ ਗਿਆ ਸੀ, ਇੱਕ ਕਮੇਟੀ ਬਣੀ ਸੀ, ਦੁਬਾਰਾ ਫੇਰ ਦੁਬਾਰਾ ਨਸ਼ਾ ਉੱਠ ਗਿਆ।
ਨਾ ਜੀ। ਦੁਬਾਰਾ ਹਾਂਜੀ, ਉਹ ਓਕਣੇ ਦੁਬਾਰੇ ਚੱਲ ਪਿਆ। ਥੋੜ੍ਹੇ ਦਿਨ ਦਾ ਜੀ ਰਿਹਾ ਟਕੇਵਾ ਵੀ ਚੱਲ ਹੁਣ ਹੈ ਨਹੀਂ ਨਸ਼ਾ, ਚੱਲ ਸਾਡਾ ਮੁੰਡਾ ਵੀ ਘੱਟ ਕਰਨ ਲੱਗ ਗਿਆ ਤੀਗਾ, ਫਿਰ ਹੁਣ ਉਹੀ ਕੁਛ ਫੇਰ ਹੈ ਜੀ।
ਨਹੀਂ, ਅੱਜ ਵੀ ਪੁਲਿਸ ਆ ਕੇ ਗਈ ਤੁਹਾਡੇ ਘਰੇ?
ਹਾਂਜੀ, ਸਾਡੇ ਘਰੇ 'ਚ ਪੁਲਿਸ ਆ ਕੇ ਗਈ ਹੈ।
ਕੀ ਕਹਿੰਦੇ ਸੀ?
ਉਹ ਇਉਂ ਕਹਿੰਦੇ ਤੇ ਵੀ ਮੁੰਡਾ ਨਸ਼ਾ ਕਿੰਨਾ ਕੁ ਕਰਦਾ ਜੀ, ਅਸੀਂ ਇਹੀ ਦੱਸਿਆ ਵੀ ਬਹੁਤ ਕਰਦਾ, ਦੋ ਦੋ ਚਾਰ ਚਾਰ ਵਾਰੀ ਸੁੱਤਾ ਉੱਠਦੀ ਪੈਸੇ ਭਾਲਦਾ, ਕਿੱਥੋਂ ਦਈਏ ਜੀ।
ਨਹੀਂ, ਸਰਕਾਰ ਤਾਂ ਕਹਿੰਦੀ ਹੈ ਨਸ਼ਾ ਖਤਮ ਹੋ ਗਿਆ ਪਿੰਡਾਂ ਦੇ ਵਿੱਚ ਬਿਲਕੁਲ।
ਨਾ ਜੀ ਨਾ, ਜਮਾ ਖਤਮ ਨਹੀਂ ਹੋਇਆ। ਸਾਡੇ ਭਾਤਾ ਤਾਂ ਲਹਿ ਲਹਾਨ ਦੇ ਮੁੰਡੇ ਸਾਡੇ ਪਿੰਡ ਵਿੱਚ ਮਰ ਰਹੇ ਨੇਗੇ। ਇਹ ਰਹਿਣਾ ਇਹਨੇ ਵੀ ਨਹੀਂ ਹੈਗਾ, ਇਹ ਵੀ ਮਰ ਜੂਗਾ। ਪਰ ਬਹੁਤ ਨਸ਼ਾ ਸਾਡੇ ਪਿੰਡ ਹੈ ਜੀ ਚੱਲਦਾ, ਲਬਾਣੇ ਪਿੰਡ।
ਮਾਵਾਂ ਦੁਖੀ ਨੇ ਜਦੋਂ ਇਸ ਤਰ੍ਹਾਂ ਦੇ।
ਦੁਖੀ ਜੀ ਦੁਖੀ ਬਹੁਤ ਆ ਜੀ, ਪਕਾ ਕੇ ਰੋਟੀ ਨਹੀਂ ਖਾਣ ਦਿੰਦਾ ਹੈਗਾ ਸਾਨੂੰ। ਜੇ ਅਸੀਂ ਕਈ ਵਾਰੀ ਰੋਟੀ ਪਕਾ ਲੈਂਦੇ, ਖਾਣ ਨਹੀਂ ਦਿੰਦਾ, ਦੇ ਦੇ ਪੈਸੇ, ਨਸ਼ਾ ਲਿਆਉਣਾ, ਦੇ ਦੇ ਪੈਸੇ। ਕਿੱਥੋਂ ਦੇ ਦੀ ਜੀ ਤੜਕੇ? ਮੈਂ ਕੰਮ ਕਾਰ ਤੇ ਮਾੜਾ ਮੋਟਾ ਲੱਗੀ ਹੋਈ, ਉਹ ਵੀ ਵਿਹਲੀ ਬੈਠੀ ਹਾਂ।
ਤੁਸੀਂ ਮਜ਼ਦੂਰੀ ਕਰਦੇ ਹੋ
ਹਾਂਜੀ ਹਾਂ, ਮਜ਼ਦੂਰੀ ਕਰਦੇ ਹਾਂ ਜੀ ਆਹ।
ਮਨਰੇਗਾ 'ਚ?
ਹਾਂਜੀ ਹਾਂ, ਮਨਰੇਗਾ 'ਚ ਵਗ ਜਾਂਦੇ ਹਾਂ, ਹੁਣ ਉਹ ਵੀ ਬੰਦ ਹੈ ਜੀ, ਕਿੱਦਣ ਦਾ ਵਿਹਲੇ ਹਾਂ।
ਇਹਦਾ ਪਿੰਡਾਂ 'ਚ ਸਰ ਨਸ਼ੇ ਦੇ ਬੜੀ ਗੱਲ ਆ ਰਹੀ ਹੈ ਵੀ ਨਸ਼ਾ ਵਿਕ ਰਿਹਾ ਜੀ, ਕਿਸ ਤਰ੍ਹਾਂ ਨਸ਼ੇ ਨੂੰ ਠੱਲ ਕਿਉਂ ਨਹੀਂ ਪੈ ਰਹੀ?
ਨਹੀਂ, ਨਸ਼ੇ ਨੂੰ ਜੀ ਪੂਰੀ ਠੱਲ ਪਾ ਰਹੇ ਸੀ ਪਹਿਲਾਂ ਵੀ, ਮਹੀਨੇ ਪਹਿਲਾਂ ਹੁਣ ਇਹਨਾਂ ਨੇ ਕਮੇਟੀ ਬਣਾਈ ਸੀ, ਅਸੀਂ ਉਹਦੇ ਵਿੱਚ ਆਪ ਦਾ ਨੰਬਰ ਵੀ ਦਿੱਤਾ ਸੀਗਾ। ਜਿਹੜੇ ਮੁੰਡੇ ਕਰਨ ਵਾਲੇ ਸੀਗੇ ਅਸੀਂ ਉਹ ਐਡਮਿਟ ਵੀ ਬਹੁਤ ਕਰਵਾਤੇ, ਜਿਨ੍ਹਾਂ ਦੇ ਇਹਨਾਂ ਨੇ ਨਾਂ ਲਿੱਤਾ ਸੀਗਾ ਉਹਨਾਂ ਦੇ ਅਸੀਂ ਰੈਗੂਲਰਲੀ ਪਰਚਾ ਵੀ ਦੇ ਰਹੇ ਹਾਂ। ਅਸੀਂ ਘੱਟੋ ਘੱਟ ਦੋ ਮਹੀਨਿਆਂ ਦੇ ਵਿੱਚ ਉੱਥੇ ਛੇ ਸੱਤ ਬੰਦੇ ਫੜ ਕੇ ਅਸੀਂ ਪਰਚਾ ਦੇ ਦਿੱਤਾ ਜਿਨ੍ਹਾਂ 'ਤੇ, ਅਤੇ ਚਾਰ ਪੰਜ ਮੁੰਡੇ ਸੀਗੇ ਜਿਹੜੇ ਅਸੀਂ ਨਸ਼ਾ ਛੁਡਾਊ ਕੇਂਦਰ ਵਿੱਚ ਐਡਮਿਟ ਕਰਾ ਤੇ। ਰੈਗੂਲਰਲੀ ਅਸੀਂ ਇਸ 'ਤੇ ਵਾਚ ਕਰ ਰਹੇ ਹਾਂ, ਡੇਲੀ ਸਾਡੀ ਟੀਮ ਇੰਚਾਰਜ ਸਾਹਿਬ ਸਾਡੇ ਰੇਡ ਵੀ ਕਰ ਰਹੇ ਨੇ ਉੱਥੇ, ਅਤੇ ਅਸੀਂ ਪੂਰਾ ਆਪਣੇ ਵੱਲੋਂ ਸੌ ਪਰਸੈਂਟ ਐਫਰਟ ਕਰ ਰਹੇ ਹਾਂ।
ਜਿਸ ਨੇ ਸਰ ਨ- ਗਹਿਣੇ ਖਰੀਦੇ ਨੇ ਜੀ, ਉਹਦਾ ਵੀ ਦੋਸ਼ ਸਾਹਮਣੇ ਆ ਰਿਹਾ ਵੀ ਉਹਨੇ ਬੈ- ਗਹਿਣੇ ਖਰੀਦੇ ਨੇ ਜੀ।
ਉਹ ਹਜੇ ਤਾਂ ਦੇਖੋ ਜੀ ਤਫਤੀ ਸਾਨੂੰ ਪਹਿਲਾਂ ਤਾਂ ਲ- ਲੜਕਾ ਮਦਰ ਉਹਦੀ ਬਿਆਨ ਲਿਖਾਵੇ, ਫਿਰ ਅਸੀਂ ਲੜਕਾ ਨੂੰ ਪੁੱਛ ਗਿੱਛ ਕਰੀਏ, ਫਿਰ ਜਿਹਨੂੰ ਵੇਚਿਆ, ਜੋ ਹੁਣ ਤੱਕ ਦੀ ਇਨਫੋਰਮੇਸ਼ਨ ਆ ਵੀ ਭਾਦਸੋਂ ਸਾਈਡ ਕਿਸੇ ਨੂੰ ਵੇਚਿਆ ਇਹਨਾਂ ਨੇ, ਅਤੇ ਫਿਰ ਅਸੀਂ ਮੁੰਡੇ ਨੂੰ ਕਰਕੇ ਤਫਤੀਸ਼ ਦੇ ਵਿੱਚ ਲੈ ਕੇ ਜਿਹਨੂੰ ਵੇਚਿਆ ਉਹਦਾ ਨਾਂ ਲੈ ਕੇ ਅਤੇ ਉਹਨੂੰ ਵੀ ਅਸੀਂ ਅਰੈਸਟ ਕਰਾਂਗੇ।
ਲਬਾਣਾ ਖੜੇ ਆ, ਨਾਭਾ ਦੇ ਪਿੰਡ ਲਵਾਣੇ ਦੀ ਤਸਵੀਰਾਂ ਨੇ, ਜਿੱਥੇ ਅ, ਇੱਕ ਨੌਜਵਾਨ ਵੱਲੋਂ ਆਪਣੇ ਘਰ ਦੇ ਗਹਿਣੇ ਚੋਰੀ ਕਰਕੇ ਨਸ਼ੇ ਦੀ ਪੂਰਤੀ ਕੀਤੀ ਗਈ ਹੈ। ਅ, ਇਹ ਤਸਵੀਰਾਂ ਇਕੱਲੇ ਲਵਾਣੇ ਪਿੰਡ ਦੀਆਂ ਨਹੀਂ, ਪੂਰੇ ਪੰਜਾਬ ਦੇ ਵਿੱਚ ਅਜਿਹੇ ਹਾਲਾਤ ਹੋ ਗਏ ਹਨ ਕਿ ਹੁਣ ਜਿਹੜੇ ਨੌਜਵਾਨ ਨੇ ਜਿਹੜੇ ਨਸ਼ੇ ਦਲਦਲ ਵਿੱਚ ਫਸ ਚੁੱਕੇ ਨੇ, ਆਪਣੇ ਘਰ ਦਾ ਸਮਾਨ, ਅ, ਸਿਲੰਡਰ ਜਾਂ ਕੋਈ ਹੋਰ ਰਾਸ਼ਨ ਜਾਂ ਗਹਿਣੇ ਚੋਰੀ ਕਰਕੇ ਆਪਣੇ ਨਸ਼ੇ ਦੀ ਪੂਰਤੀ ਕਰ ਰਹੇ ਨੇ ਤੇ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਪੋਲ ਖੋਲ੍ਹਦੇ ਨੇ, ਕਿਉਂਕਿ ਸਰਕਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਜਿਹੜਾ ਜਿੱਥੇ ਸ- ਆਪਣੀ ਸਫਲਤਾਪੂਰਨ ਦੱਸ ਰਹੀ ਹੈ, ਉੱਥੇ ਜਿਹੜੇ ਨੌਜਵਾਨ ਨੇ ਜਿ- ਜਿਸ ਤਰ੍ਹਾਂ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ, ਇਹ ਸਰਕਾਰ ਦੀ ਉਸ ਮੁਹਿੰਮ ਨੂੰ ਖੋਖਲਾ ਸਾਬਤ ਕਰਦੇ ਨੇ। ਹੁਣ ਜਿਹੜੀ ਤਸਵੀਰਾਂ ਨਾਭੇ ਦੇ ਪਿੰਡ ਲਵਾਣੀ ਦੀਆਂ ਨੇ, ਇੱਥੇ ਨੌਜਵਾਨ ਨੇ ਦੱਸਿਆ ਵੀ ਕਿਸ ਤਰ੍ਹਾਂ ਨਸ਼ਾ ਖੁੱਲੇ ਖੁੱਲ੍ਹੇਆਮ ਇਹਨਾਂ ਪਿੰਡਾਂ ਦੇ ਵਿੱਚ ਮਿਲ ਰਿਹਾ ਤੇ ਹੁਣ ਜਿਹੜੇ ਜਿਹੜੇ ਸਰਕਾਰ ਆ ਜਾਂ ਪੁਲਿਸ ਹੈ, ਇੱਥੇ ਕਿਤੇ ਨਜ਼ਰ ਨਹੀਂ ਆ ਰਹੀ, ਜਿਸ ਕਰਕੇ ਪਿੰਡ ਦੇ ਨੌਜਵਾਨ ਦਿਨ ਬ ਦਿਨ ਇਸ ਨਸ਼ੇ ਦਲਦਲ ਵਿੱਚ ਫਸਦੇ ਜਾ ਰਹੇ ਨੇ। ਤੇ ਹੁਣ ਇਹ ਨੌਜਵਾਨ ਜ਼ਰੂਰ ਚਾਹੁੰਦੇ ਨੇ ਵੀ ਇਹਨਾਂ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਨਿਕਲਿਆ ਜਾ ਸਕੇ। Sanjeev Kumar, P T C news, Nabha.